ਦੇਖੋ, ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਹੋਰਾਂ ਨੇ ਮੀਟਿੰਗ ਸੱਦੀ ਆ ਔਰ ਮੀਟਿੰਗ ਦੇ ਵਿੱਚ ਜੋ ਵੀ ਏਜੰਡਾ ਹੋਏਗਾ, ਉਹ 'ਤੇ ਵਿਚਾਰ ਚਰਚਾ ਕਰਾਂਗੇ। ਦਿੱਲੀ ਦੀ ਕਮੀ ਪੇਸ਼ੀ ਹੈ ਕੋਈ, ਉਹਦੇ ਤੇ ਗੱਲਬਾਤ ਜਿਹੜੀ ਆ ਕਰਾਂਗੇ। ਔਰ ਬਾਕੀ ਇਹ ਜ਼ਰੂਰੀ ਵੀ ਹੈ ਕਿਉਂਕਿ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਵਿਚਾਰ ਚਰਚਾ ਹੋਣੀ ਜ਼ਰੂਰੀ ਹੈ। ਅਗਰ ਅਸੀਂ ਨਾ ਕਰਦੇ, ਤੁਸੀਂ ਕਹਿਣਾ ਸੀ ਅੱਜ ਤੱਕ ਮੀਟਿੰਗ ਨਹੀਂ ਕੋਈ ਬੁਲਾਈ। ਸੋ ਇਸ ਕਰਕੇ ਅਸੀਂ ਸਾਰੇ ਪਹੁੰਚੇ ਹਾਂ।
ਬਾਜਵਾ ਸਾਹਿਬ ਦਾ ਬਿਆਨ ਹੈ ਕਿ 30 ਤੋਂ ਕਰੀਬ ਜਿਹੜੇ ਐਮਐਲਏ ਨੇ, ਉਹਨਾਂ ਦੇ ਸੰਪਰਕ 'ਚ ਨੇ ਆਮ ਆਦਮੀ ਪਾਰਟੀ।
ਨਹੀਂ, ਬਾਜਵਾ ਸਾਹਿਬ ਤਾਂ ਉਦਾਂ ਹੀ ਟੀਆਰਪੀ ਲੈਣ ਦੇ ਚੱਕਰ 'ਚ ਰਹਿੰਦੇ, ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਸਾਰੇ ਇਕੱਠੇ ਹਾਂ ਜੀ ਔਰ ਆਮ ਆਦਮੀ ਪਾਰਟੀ ਇਕਜੁੱਟ ਹੈ, ਦਿੱਲੀ 'ਚ ਵੀ, Punjab 'ਚ ਵੀ।
ਕੋਈ ਡਰ ਹੈ ਪਾਰਟੀ ਟੁੱਟਣ ਦਾ ਕਿ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ ਸਾਰੇ ਜੀ, ਕੋਈ ਇਦਾਂ ਦੀ ਗੱਲ ਨਹੀਂ।
ਪੂਰੇ ਹੋਣਗੇ ਜਿਹੜੇ ਵਾਅਦੇ?
ਬਿਲਕੁਲ 101% ਹੋਣਗੇ ਜੀ, 100%।
ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ।
ਨਹੀਂ, ਜਿਸ ਤਰ੍ਹਾਂ ਵੀ ਅੱਗੇ ਅੱਗੇ ਜੋ ਪਲਾਨਿੰਗ ਹੋਏਗੀ, ਉਸ ਤਹਿਤ ਅੱਛਾ ਕੰਮ। नहीं, अभी आए हैं सर जी, आएंगे तो अभी आगे अंदर जाएंगे तो फिर जो एजेंडा आएगा उस पर बात करेंगे।
ਏਜੰਡਾ ਇਹੀ ਹੈ, ਜਿਹੜੀ ਦਿੱਲੀ ਦੀ ਚੁਣਾਵ ਆ, ਮੰਥਨ ਕਰੂਗੇ, ਕਿੱਦਾਂ ਹੋਇਆ, ਕੀ ਹੋਇਆ। ਕਈ ਜਗ੍ਹਾ ਡਿਊਟੀ ਸੀਗੀ, ਜਿਹੜੀ ਜਿਹੜੀ ਜਿੱਥੇ ਜਿੱਥੇ ਡਿਊਟੀ ਸੀ ਉਹਨੂੰ ਪੁੱਛੂਗੇ ਔਰ ਉਸ ਵਿਧਾਇਕ ਨੂੰ ਪੁੱਛੂਗੇ ਨਾਲ ਲੈ ਕੇ ਵੀ ਉੱਥੇ ਕੀ ਕਾਰਨ ਸੀਗਾ ਹਾਰ ਦਾ ਜਾਂ ਲੋਕਾਂ ਨੇ ਕੀ ਕਿਹਾ।
ਜਿਹੜੀ ਪਾਰਟੀ ਨੇ ਸਾਨੂੰ ਐਮਐਲਏ ਬਣਾਇਆ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਪੂਰੇ ਹਿੱਕ ਡਾਹ ਕੇ ਖੜਿਆ ਔਰ ਆਮ ਆਦਮੀ ਪਾਰਟੀ ਨਾਲ ਹੀ ਰਹਾਂਗੇ ਜਿੰਨਾ ਚਿਰ ਅਸੀਂ ਪੋਲਿਟਿਕਸ ਦੇ ਵਿੱਚ ਹੈਗੇ ਆ ਔਰ ਜਿੰਨਾ ਚਿਰ ਸੇਵਾ ਕਰਨ ਦਾ ਮੌਕਾ ਸਾਨੂੰ ਮਿਲੂਗਾ, ਅਸੀਂ ਡਟ ਕੇ ਸੇਵਾ ਕਰਾਂਗੇ ਔਰ ਆਮ ਆਦਮੀ ਪਾਰਟੀ ਨਾਲ ਖੜੇ ਰਹਾਂਗੇ।
ਅੱਜ ਦਿੱਲੀ ਦੇ ਨਤੀਜਿਆਂ ਤੇ ਮੰਥਨ ਹੋਊਗਾ ਜਾਂ Punjab ਦੀ?
ਨਹੀਂ, ਦੇਖੋ, ਇਹੋ ਜਿਹੀਆਂ ਮੀਟਿੰਗਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ। ਪਾਰਟੀ ਨੇ ਪੂਰਾ ਜ਼ੋਰ ਲਾ ਕੇ ਕੰਮ ਕੀਤਾ, ਲੇਕਿਨ ਬੀਜੇਪੀ ਨੇ ਧੱਕਾਸ਼ਾਹੀ ਕਰਕੇ ਔਰ ਹਰ ਤਰ੍ਹਾਂ ਤੁਸੀਂ ਦੇਖਿਆ ਪੁਲਿਸ ਨੇ ਕਿਵੇਂ ਦਬਾਅ ਦੇ ਵਿੱਚ, ਅਸੀਂ ਵੀ ਇੱਥੇ ਜਿਹੜਾ ਹੈਗਾ ਸੀਗਾ ਜੰਗਪੁਰਾ ਦੇ ਵਿੱਚ ਦੇਖਿਆ ਕਿ ਕਿਵੇਂ ਜਿਹੜੇ ਬੀਜੇਪੀ ਦਾ ਕੈਂਡੀਡੇਟ ਸੀ, ਕਿਵੇਂ ਦਬਾਉਣ ਦੀ ਕੋਸ਼ਿਸ਼ ਕਰਦਾ ਸੀ। ਜਿੱਥੇ ਵੀ ਅਸੀਂ ਜਾਂਦੇ ਸੀ, ਸਾਡੇ ਮਗਰ ਹੀ ਆਪਣੇ ਬੰਦੇ ਭੇਜ ਕੇ ਸਾਨੂੰ ਉੱਥੋਂ ਪੂਰਾ ਡਰਾਉਣ ਧਮਕਾਉਣ ਦੀ ਪੂਰੀ ਕੋਸ਼ਿਸ਼ ਕਰਦਾ ਸੀ।